ਦਿਆਂਗੇ, ਨਹੀਂ ਹੋਣ ਦਿਆਂਗੇ। ਤਰਸਿੱਕਾ ਬਲਾਕ ਟੁੱਟਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਤਰਸਿੱਕਾ ਬਲਾਕ ਪੱਗ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਤਰਸਿੱਕੇ ਬਲਾਕ ਦੀਆਂ ਸਾਰੀਆਂ ਸੰਗਤਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਰਸਿੱਕੇ ਬਲਾਕ ਦੇ ਸਾਰੇ ਪਿੰਡਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਰਸਿੱਕਾ ਬਲਾਕ ਟੁੱਟਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਤਰਸਿੱਕਾ ਬਲਾਕ ਤੋੜਨ ਵਾਲਾ ਮੰਤਰੀ ਹਰਭਜਨ ਸਿੰਘ ਈਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਰਸਿੱਕਾ ਬਲਾਕ ਤੋੜਨ ਵਾਲੀ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਰਸਿੱਕਾ ਬਲਾਕ ਟੁੱਟਣ ਨਹੀਂ ਦਿਆਂਗੇ।
ਕੀ ਨਾਮ ਜੀ ਆਪਣਾ?
ਹਰਜੀਤ ਸਿੰਘ ਜੀ, ਤਰਸਿੱਕੇ ਤੋਂ IT wing ਦਾ ਮੈਂ ਪ੍ਰਧਾਨ ਜੰਡਿਆਲੇ ਗੁਰੂ ਤੋਂ।
ਅੱਜ ਜਿਹੜਾ ਇਕੱਠ ਕੀਤਾ ਗਿਆ ਇੱਥੇ, ਇਹਦੇ ਬਾਰੇ ਦੱਸੋ ਕੀ?
ਇਹਦੇ ਵਿੱਚ ਹੀ ਵੇਖੋ, ਲਾਗੇ ਲਾਗੇ ਜਿੰਨੇ ਵੀ ਤਰਸਿੱਕਾ ਬਲਾਕ ਨੂੰ ਪਿੰਡ ਪੈਂਦੇ ਸੀ, ਉਹਨਾਂ ਪਿੰਡਾਂ ਦੇ ਮੋਹਤਬਰ ਚੇਅਰਮੈਨ ਤੋਂ ਲੈ ਕੇ ਸਰਪੰਚਾਂ ਤੋਂ ਲੈ ਕੇ ਮੈਂਬਰਾਂ ਤੱਕ ਸਾਰੇ ਇੱਥੇ ਪਹੁੰਚੇ ਆ। ਜਿਹੜਾ ਤਰਸਿੱਕਾ ਬਲਾਕ ਸੀ, ਉਹ ਅੱਜ ਤੋਂ 1965 ਦੇ ਵਿੱਚ ਜਿਹੜਾ ਇਹ ਕਿਤੇ ਬਣਿਆ ਸੀ, ਉਹਨੂੰ ਤੋੜ ਕੇ ਆ ਜਿਹੜੀ ਨਵੀਂ ਸਰਕਾਰ ਤੁਹਾਡੇ ਸਾਹਮਣੇ ਆਈ ਆ, ਇਹਨਾਂ ਦਾ ਕਦੀ ਕੋਈ ਸਰਕਾਰ ਕਾਂਗਰਸ ਜਾਂ ਅਕਾਲੀ ਦਲ ਆਉਂਦੀ ਸੀ, ਪਰ ਇਹੋ ਜਿਹਾ ਕਦੀ ਕੰਮ ਨਹੀਂ ਵੇਖਿਆ ਇਹਨਾਂ ਜਿਹੜਾ ਬਲਾਕ ਤੋੜਨ ਦਾ ਕੀਤਾ। ਇਹਦੀ ਅਸੀਂ ਬਿਲਕੁਲ ਨਿਖੇਧੀ ਕਰਦੇ ਹਾਂ ਔਰ ਬਲਾਕ ਨੂੰ ਜਿੱਥੋਂ ਤੱਕ ਵੀ ਆਪਣਾ ਜ਼ੋਰ ਲੱਗਾ ਆਪਾਂ ਰੱਖਾਂਗੇ। ਬਲਾਕ ਨਹੀਂ ਤਰਸਿੱਕਾ ਜਾਣ ਦਿੱਤਾ ਜਾਊਗਾ। ਬਲਾਕ ਤਰਸਿੱਕਾ ਜਿਹੜਾ ਵਾ ਉਹ ਤਰਸਿੱਕਾ ਹੀ ਜਿੰਨਾ ਵੀ ਸੰਘਰਸ਼ ਕਮੇਟੀ ਆ ਯੂਨੀਅਨ ਵਾਲੇ ਨਾਲ ਸਹਿਯੋਗ ਦੇਣ ਡੇ ਆ, ਸਾਰੇ ਪਿੰਡਾਂ ਦੇ ਵੱਖ-ਵੱਖ ਅਹੁਦੇਦਾਰ ਜਿਹੜੇ ਆ ਉਹਨਾਂ ਨੂੰ ਇਹੋ ਅਪੀਲ ਕੀਤੀ ਆ ਵੀ ਡਟ ਕੇ ਇਹਨਾਂ ਦਾ ਅਸੀਂ ਨਿਖੇਧੀ ਕਰਦੇ ਆ ਔਰ ਜਿੱਥੋਂ ਤੱਕ ਵੀ ਸੰਘਰਸ਼ ਸਾਨੂੰ ਵਿੱਢਣਾ ਪਿਆ ਅਸੀਂ ਵਿੱਢਾਂਗੇ।
ਹਾਂਜੀ, ਮੇਰਾ ਨਾਮ ਤਲਵਿੰਦਰ ਸਿੰਘ ਜੋਧਾ ਨਗਰੀ ਪ੍ਰਧਾਨ ਜੀ, ਔਰ ਅਸੀਂ ਇੱਥੇ ਅੱਜ ਜਿਹੜਾ ਸਾਡਾ ਤਰਸਿੱਕਾ ਬਲਾਕ ਤੋੜਿਆ ਗਿਆ ਉਹਦੇ ਵਿਰੋਧ ਦੇ ਵਿੱਚ ਇਕੱਠੇ ਹੋਏ ਆ। ਜਿਹੜਾ ਤਰਸਿੱਕਾ ਬਲਾਕ ਤੋੜਿਆ ਨਾ, ਇਹ ਇਕੱਲੇ ਤਰਸਿੱਕੇ ਦੇ ਨਹੀਂ, ਸਾਡੇ ਪੂਰੇ ਇਲਾਕੇ ਦੀ ਇੱਕ ਪੱਗ ਆ। ਮਾਣ ਆ ਸਾਨੂੰ ਤਰਸਿੱਕੇ ਤੇ ਬਲਾਕ ਤੇ ਕਿ ਸਾਡੇ ਇਲਾਕੇ ਦੀ ਪੱਗ ਨੂੰ ਹੱਥ ਪਾਇਆ ਇਸ ਸਰਕਾਰ ਨੇ, ਤੇ ਜਿਹੜਾ ਅਸੀਂ ਇਹਦੀ ਨਿਖੇਧੀ ਕਰਦੇ ਆ ਕਰੜੇ ਸ਼ਬਦਾਂ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ ਪਿੰਡ ਜਾ ਕੇ ਜਿੰਨੇ ਪਿੰਡ ਸਾਡੇ ਬਲਾਕ ਦੇ ਨੂੰ ਪੈਂਦੇ ਨੇ, ਬਲਾਕ ਨੂੰ ਪਿੰਡ, ਸਾਰੇ ਪਿੰਡਾਂ ਨੂੰ ਇੱਕ ਝੰਡੇ ਥੱਲੇ ਇਕੱਠਾ ਕਰਾਂਗੇ, ਸਾਰਿਆਂ ਨੂੰ ਲਾਮਬੰਦ ਕਰਾਂਗੇ ਤੇ 5-7 ਦਿਨਾਂ ਦੇ ਆਉਣ ਦੇ ਵਿੱਚ ਵਿੱਚ ਤਰਸਿੱਕੇ ਦਾਣਾ ਮੰਡੀ ਦੇ ਵਿੱਚ ਬਲਾਕ ਬਚਾਓ ਰੋਸ ਰੈਲੀ ਜਿਹੜੀ ਆਯੋਜਿਤ ਕੀਤੀ ਜਾਊਗੀ। ਵੱਡਾ ਇਕੱਠ ਤਰਸਿੱਕੇ ਦੀ ਦਾਣਾ ਮੰਡੀ ਦੇ ਵਿੱਚ ਰੱਖਿਆ ਜਾਊਗਾ ਇੱਕ ਹਫ਼ਤੇ ਦੇ ਅੰਦਰ ਅੰਦਰ। ਅਸੀਂ ਇੱਕ ਹਫ਼ਤੇ ਦਾ ਅਲਟੀਮੇਟਮ ਦਿੰਦੇ ਆ ਸਰਦਾਰ ਹਰਭਜਨ ਸਿੰਘ ਈਟੀਓ ਜੀ ਨੂੰ ਕਿ ਜਿਹੜਾ ਆਪਣਾ ਫੈਸਲਾ ਇਹਨੂੰ ਵਾਪਸ ਲਓ, ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਕੈਬਨਿਟ ਦੀ ਮੀਟਿੰਗ ਬਹਾ ਕੇ।
ਇਹਨੂੰ ਰੱਦ ਕਰੋ, ਜਿਹੜੀ ਪਾਲਿਸੀ ਲਿਆ ਕੇ ਇਹਨੂੰ ਤੋੜਿਆ। ਸਾਡਾ ਤਰਸਿੱਕਾ ਬਲਾਕ ਬਹਾਲ ਕਰੋ, ਨਹੀਂ ਤੇ ਅਸੀਂ ਬਿਲਕੁਲ ਤੁਹਾਡਾ ਇੱਥੇ ਪਿੰਡਾਂ 'ਚੋਂ ਵੜਨਾ ਬੰਦ ਕਰ ਦਾਂਗੇ। ਜਿਹੜੇ ਸਾਡੇ 34 35 ਪਿੰਡ ਜਿਹੜੇ ਟੁੱਟੇ ਆ ਬਲਾਕ ਦੇ, ਜਿਹੜੇ ਤੁਹਾਡੇ ਲਾਗੇ ਭਮੱਕੜ ਬੈਠੇ, ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਇਹ ਸਾਰੇ ਆਣ ਕੇ ਤੁਹਾਡੇ ਕੋਲ ਝੂਠ ਬੋਲਦੇ ਜੇ। ਪੁਰਾਣੇ ਵਰਕਰ ਅਸੀਂ 2013 ਤੋਂ ਚੱਲੇ, ਅਸੀਂ ਇਹਨਾਂ ਦੇ ਮੂੰਹ ਵੱਲ ਵੇਖਦੇ ਆ। ਹੁਣ ਵੀ ਇਹ ਤੁਹਾਨੂੰ ਗੁੰਮਰਾਹ ਕਰ ਰਹੇ ਜੇ। ਇਹ ਤੁਹਾਨੂੰ ਆਣ ਕੇ ਆਖ ਦਿੰਦੇ 50,000 ਦੀ ਲੀਡ ਤੇ ਅਸੀਂ ਜਿੱਤਾਂਗੇ ਜੀ, ਤੁਸੀਂ ਜਿੱਤੋਗੇ, ਤੁਸੀਂ ਜਿੱਤੋ ਮਹਾਰਾਜ, ਅਸੀਂ ਆਂਹਦੇ ਤੁਸੀਂ 70,000 ਦੀ ਲੀਡ ਤੇ ਜਿੱਤੋ, ਪਰ ਜਿਹੜਾ ਰਵੱਈਆ ਤੁਹਾਡੀ ਸਰਕਾਰ ਨੇ ਫੜਿਆ ਵਾ, ਬਿਲਕੁਲ ਤੁਹਾਨੂੰ ਵੋਟ ਨਹੀਂ ਪਊਗੀ।
ਇਹ ਟਿਕਟਾਂ ਦਾ ਉਹਨਾਂ ਨੂੰ ਬਸ
ਅਸੀਂ ਵੀ ਤੁਹਾਡੀ ਪਾਰਟੀ ਦੇ ਜਾਂ ਵਲੰਟੀਅਰ, ਅਸੀਂ ਡਟ ਕੇ ਵਿਰੋਧ ਕਰਾਂਗੇ, ਪਿੰਡੋਂ ਵੀ ਕਰਾਂਗੇ, ਪੂਰੇ ਹਲਕੇ 'ਚੋਂ ਕਰਾਂਗੇ।
ਖਾਲੀ ਖਾਲੀ ਡੱਬੇ ਜਾਣਗੇ।
ਇਹ ਗੱਲ ਘਰ ਘਰ ਪਹੁੰਚਾ ਦਿਆਂਗੇ। ਇਹ ਪੰਜਾਬ ਹੈ, ਅਸੀਂ ਆਪਣਾ ਬਲਾਕ ਨਹੀਂ ਟੁੱਟਣ ਦਿਆਂਗੇ।
ਆਪਣਾ ਨਾਮ ਦੱਸੋ ਜੀ।
ਦਾਸ ਮਨਿੰਦਰ ਸਿੰਘ ਮਾਲੋਵਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ ਤਾਂਗਾ ਬੋਲਦਾ ਜੀ। ਅੱਜ ਅਸੀਂ ਤਰਸਿੱਕਾ ਬਲਾਕ ਬਚਾਓ ਮੋਰਚੇ ਦੇ ਕਾਲ ਦੇ ਉੱਤੇ ਸਾਰੇ ਪਿੰਡਾਂ ਦੇ ਵੀਰ ਇਕੱਤਰ ਹੋਏ ਨੇ, ਪੰਚਾਇਤਾਂ ਇਕੱਤਰ ਹੋਈਆਂ ਨੇ। ਸੋ ਜਿਹੜਾ ਇਹ ਪੰਜਾਬ ਸਰਕਾਰ ਦਾ ਫੈਸਲਾ ਬਲਾਕਾਂ ਨੂੰ ਤੋੜਨ ਦਾ, ਇਹ ਬਹੁਤ ਹੀ ਮਾੜਾ ਵਾ। ਖਾਸ ਕਰਕੇ ਸਾਡੇ ਤਰਸਿੱਕੇ ਬਲਾਕ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਇਹਦਾ ਵਿਰੋਧ ਹੋ ਰਿਹਾ ਵਾ, ਕਿਉਂਕਿ ਤਰਸਿੱਕੇ ਬਲਾਕ ਦਾ ਜਿਹੜਾ ਤਰਸਿੱਕਾ ਬਲਾਕ ਸੀ, ਇਹ ਬਹੁਤ ਹੀ ਸੈਂਟਰ ਦੇ ਵਿੱਚ ਪੈਂਦਾ ਸੀ, ਸਾਰੇ ਪਿੰਡਾਂ ਨੂੰ ਬਹੁਤ ਹੀ ਨੇੜੇ ਪੈਂਦਾ। ਹੁਣ ਚੁੱਕ ਕੇ ਸਾਡੇ ਬਲਾਕ ਜਿਹੜੇ ਬਣਾ ਦਿੱਤੇ ਗਏ ਆ, ਉਹ ਕਿਸੇ ਨੂੰ 35 ਕਿਲੋਮੀਟਰ ਪੈਂਦੇ, ਕਿਸੇ ਨੂੰ 40 ਪੈਂਦੇ ਆ। ਵੈਸੇ ਵੀ ਇੱਥੇ ਅਸੀਂ ਆਪਣੇ ਜੇ ਬਲਾਕ ਦੇ ਕੰਮ ਜਾਂਦੇ ਸਾਂ, ਉੱਥੇ ਸਾਡਾ ਖੇਤੀਬਾੜੀ ਦਫ਼ਤਰ ਵੀ, ਉੱਥੇ ਸਾਡੀ ਤਹਿਸੀਲ ਵੀ, ਉੱਥੇ ਸਾਡਾ ਫੂਡ ਸਪਲਾਈ ਦਾ ਦਫ਼ਤਰ ਵੀ ਤੇ ਹੋਰ ਅਨੇਕਾਂ ਮਹਿਕਮੇ ਸੀ ਜਿੱਥੇ ਅਸੀਂ ਇੱਕ ਕੰਮ ਕਰਨ ਜਾਂਦੇ ਹਾਂ ਤੇ ਦੂਜੇ ਕੰਮ ਨਾਲ ਕਰ ਆਉਂਦੇ ਹਾਂ। ਤੇ ਹੁਣ ਜੇ ਇਸ ਤਰੀਕੇ ਨਾਲ ਇਹਨਾਂ ਨੇ ਬਲਾਕਾਂ ਦੀ ਵੰਡ ਕੀਤੀ ਆ, ਸਾਨੂੰ ਹਰ ਅਦਾਰੇ ਦੇ ਸਪੈਸ਼ਲ ਤੌਰ ਤੇ ਜਾਣਾ ਪੈਣਾ। ਸੋ ਇਲਾਕੇ ਦੀਆਂ ਸੰਗਤਾਂ ਵੱਲੋਂ ਪੂਰਨ ਤੌਰ ਤੇ ਇਹਦਾ ਵਿਰੋਧ ਕੀਤਾ ਜਾ ਰਿਹਾ ਵਾ ਤੇ ਸੋ ਅਸੀਂ ਵੀ ਇਹਨਾਂ ਦੇ ਸਹਿਯੋਗ ਵਾਸਤੇ ਆਏ ਆ। ਜਦੋਂ ਵੀ ਸਾਨੂੰ ਤਰਸਿੱਕਾ ਬਲਾਕ ਬਚਾਓ ਕਮੇਟੀ ਕਾਲ ਦੇਵੇਗੀ, ਸੱਦੇਗੀ, ਅਸੀਂ ਇਹਨਾਂ ਦੇ ਸੱਦੇ ਤੇ ਪਹੁੰਚਾਂਗੇ।
ਇਸ ਸੰਬੰਧੀ ਕਿਸੇ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਜਾਂ ਨਹੀਂ ਅਜੇ ਤੱਕ ਕੋਈ ਗੱਲ?
ਬਿਲਕੁਲ ਜੀ, ਇਸ ਦੇ ਸਬੰਧ ਵਿੱਚ ਜੋ ਸਾਨੂੰ ਇਹਨਾਂ ਨੇ ਜਾਣਕਾਰੀ ਦਿੱਤੀ ਆ ਵੀ DC ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਊਗਾ।
ਇਹ ਤੋਂ ਅਗਲਾ ਐਕਸ਼ਨ ਕੀ ਹੋਊਗਾ? ਅੱਜ ਤਾਂ ਪੁਤਲੇ ਫੂਕ ਰਹੇ ਹੋ, ਇਹ ਇਦਾਂ ਚੱਲਦਾ ਰਹੂਗਾ, ਕੀ ਹੋਊਗਾ?
ਇਹ ਤੋਂ ਅਗਲਾ ਐਕਸ਼ਨ ਜੋ ਇਹਨਾਂ ਨੇ ਦਿੱਤਾ ਵਾ ਵੀ ਪਿੰਡਾਂ ਦੇ ਵਿੱਚ ਜਿਹੜਾ ਵਾ ਉਹ ਪੁਤਲੇ ਫੂਕੇ ਜਾਣਗੇ ਤੇ ਇਹਨਾਂ ਦੇ ਫਲੈਕਸੀਆਂ ਵੀ ਲਾਈਆਂ ਜਾਣਗੀਆਂ, ਪਿੰਡ 'ਚ ਵੜਨ ਨਹੀਂ ਦਿੱਤਾ ਜਾਵੇਗਾ ਤੇ DC ਨੂੰ ਮੰਗ ਪੱਤਰ ਦਿੱਤਾ ਜਾਊਗਾ ਤੇ ਜੇ ਰਿਟ ਪਾਉਣ ਦੀ ਲੋੜ ਪਈ ਤੇ ਰਿਟ ਵੀ ਪਾਈ ਜਾਊਗੀ ਕੋਰਟ ਦੇ ਵਿੱਚ।